ਕੱਚਾ ਨਾਂ ਸੋਨੀ ਆ, ਪੱਕਾ ਨਾਂ ਕੁਲਦੀਪ ਆ। ਭਾਜੀ, ਕਤਲ ਹੋ ਗਿਆ ਮੁੰਡੇ ਦਾ। ਮੁੰਡਾ ਮੇਰਾ ਨਾਈ ਦਾ ਕੰਮ ਕਰਦਾ ਸੀ। ਪਹਿਲਾਂ ਘਰੋਂ ਲੈ ਕੇ ਗਿਆ ਸੀ ਆਪਣੀ ਭੈਣ ਨੂੰ, ਪਹਿਲਾਂ ਲੈ ਕੇ ਗਿਆ ਘਰੇ ਤਲਵੰਡੀ ਚੌਧਰੀ ਤੋਂ, ਫਿਰ ਆਪਣੀ ਮਾਂ ਦੀ ਦਵਾਈ ਲੈ ਕੇ ਗਿਆ। ਫਿਰ ਮਾਂ ਨੂੰ, ਭੈਣ ਨੂੰ ਕਹਿ ਗਿਆ ਮੈਂ ਚੱਲਾਂ ਦੁਕਾਨੇ। ਜਿਹੜੇ ਪਿੰਡ ਦੇ ਮੁੰਡੇ ਸੀ, ਇਹਨਾਂ ਨੇ ਫੋਨ ਕੀਤਾ, ਕਹਿੰਦੇ ਕਿੱਥੇ ਆ ਸਾਹਿਲ? ਕਹਿੰਦਾ ਮੈਂ ਦੁਕਾਨੇ ਆ। ਦੁਕਾਨੋਂ ਇਹਨੂੰ ਲੈ ਕੇ ਚਲੇ ਗਏ।
ਕਿੱਦਣ ਦੀ ਗੱਲ ਹੈ ਜੀ?
ਤੇ ਕਿੱਦਣ ਦੀ ਗੱਲ? ਸੋਮਵਾਰ ਦੀ ਸ਼ਾਮਾਂ ਦੀ।
ਪੁਲਿਸ ਨੇ ਕਹਿ ਰਹੀ ਐਕਸੀਡੈਂਟ ਹੋਇਆ ਵਾ।
ਐਕਸੀਡੈਂਟ ਨਹੀਂ ਗਾ ਭਾਜੀ, ਭਾਜੀ, ਮੁੰਡੇ ਦਾ ਮੂੰਹ ਸਿਰ ਦੇਖਣ ਵਾਲਾ ਸੀਗਾ।
ਕਤਲ ਹੋਇਆ ਤੁਹਾਡੇ ਮੁੰਡੇ ਦਾ?
ਹਾਂਜੀ, ਕਤਲ ਆ ਜੀ।
ਕਿੰਨੇ ਜਣੇ ਨੇ ਕਤਲ ਦੀ ਘਟਨਾ?
ਪਤਾ ਨਹੀਂ ਕਿੰਨੇ ਜਾਣਾ ਦਾ। ਹੁਣ ਇਹਨਾਂ ਤਿੰਨਾਂ ਜਣਿਆਂ ਤੋਂ ਪਤਾ ਲੱਗੂਗਾ, ਇਹ ਦੱਸਦੇ ਆ।
ਕਿੰਨੇ ਡੈਥ ਹੋਈ ਸੀ?
ਤਿੰਨਾਂ ਜਣਿਆਂ।
ਤਿੰਨ ਬੰਦੇ।
ਦੋ ਤਲਵੰਡੀ।
ਲੜਕਾ ਮੇਰਾ ਇਹ ਆ, ਵੇਖੋ ਕਿੱਡਾ ਜਵਾਨ।
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਅਗਲਾ ਤੁਹਾਡਾ ਐਕਸ਼ਨ ਕੀ ਹੋਊਗਾ?
ਹਾਏ।
ਅਸੀਂ ਇੱਥੇ ਬੈਠੇ ਹੋਏ।
ਇੱਥੇ ਬੈਠੇ ਰਵਾਂਗੇ, ਅਸੀਂ ਇੱਥੇ ਬੈਠੇ ਰਵਾਂਗੇ।
ਬੋਡੀ ਤੁਸੀਂ ਇੱਥੇ ਸੰਸਕਾਰ ਨਹੀਂ ਕੀਤਾ?
ਨਹੀਂ ਕੀਤੇ, ਬਾਡੀ ਆਪਾਂ ਇੱਥੇ ਲਿਆਂਦੀ ਰੋਡ ਤੇ ਉਹਨਾਂ ਦੀ। ਕੁਛ ਨਹੀਂ, ਕੁਛ ਨਹੀਂ। ਇੱਧਰ ਮਾੜਾ ਬਾਡੀ ਵੀ ਆ ਲਓ, ਆ ਵੀ ਉੱਥੇ ਸਾਡੀ।
ਪੁੱਛ ਦੱਸ ਕਰਾਂਗੇ ਬਸ।
ਹਾਂ।
ਕੰਮ ਤੇ ਗਿਆ ਸੀਗਾ। ਸਾਡੇ ਪਿੰਡ ਦੇ ਤਿੰਨ ਮੁੰਡੇ ਉਹਨੂੰ ਦੁਕਾਨ ਤੋਂ ਫੋਨ ਕਰੀ ਜਾਂਦੇ ਸੀ, ਉਹਨੂੰ ਦੁਕਾਨ ਤੋਂ ਲੈ ਗਏ। 2 ਮਿੰਟਾਂ ਦੇ ਬਾਅਦ ਮੇਰੇ ਪੁੱਤ ਨੂੰ ਪਤਾ ਨਹੀਂ ਉੱਥੇ ਕੀ ਕੀਤਾ ਵਾ। ਮੇਰੇ ਪੁੱਤ ਨੂੰ ਵੱਢ ਟੁੱਕ ਹੋਈ ਆ। ਮੇਰੇ ਪੁੱਤ ਨੂੰ ਪਤਾ ਨਹੀਂ ਕੀ ਕੀਤਾ ਇਹਨਾਂ ਨੇ, ਲਿਜਾ ਕੇ ਕਿੱਥੇ ਲਗਾਏ ਆ। ਹਾਏ, ਉਹ ਘਰੇ ਬੈਠੇ ਆ ਤੇ ਉਹਨਾਂ ਨੂੰ ਕਹਿਤਾ ਕਿ ਐਕਸੀਡੈਂਟ ਹੋਇਆ ਵਾ ਤੇ ਮੇਰਾ ਪੁੱਤ ਵੱਢਿਆ ਟੁੱਕਿਆ ਹੋਇਆ ਵਾ। ਇੱਕ ਲਵ ਆ, ਇੱਕ ਆਕਾਸ਼ ਵਾ ਤੇ ਇੱਕ ਰਮਨਦੀਪ ਆ। ਤੇ ਤਿੰਨੇ ਮੁੰਡੇ ਮੇਰੇ ਪੁੱਤ ਦਾ ਜੀਣਾ ਹਰਾਮ ਕੀਤਾ। ਵਾਰ-ਵਾਰ ਫੋਨ ਲਾਉਂਦੇ ਹੁੰਦੇ ਸੀਗੇ, ਉਹਨੂੰ ਘਰੇ ਟਿਕਣ ਨਹੀਂ ਦਿੰਦੇ ਹੁੰਦੇ ਸੀਗੇ ਉਹਨੂੰ ਘਰੇ।
ਪੁਲਿਸ ਦੇ ਕਹਿਣ ਦੇ ਮੁਤਾਬਕ ਐਕਸੀਡੈਂਟ ਹੋਇਆ ਵਾ।
ਕਹਿੰਦੇ ਐਕਸੀਡੈਂਟ ਹੋਇਆ, ਪਰ ਐਕਸੀਡੈਂਟ ਨਹੀਂ ਹੋਇਆ, ਕਤਲ ਹੋਇਆ ਮੇਰੇ ਪੁੱਤ ਦਾ। ਮੇਰੇ ਪੁੱਤ ਦਾ ਐਕਸੀਡੈਂਟ ਨਹੀਂ ਹੋਇਆ, ਮੇਰੇ ਪੁੱਤ ਨੂੰ ਵੱਢਿਆ ਹੋਇਆ ਵਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੈਂ ਆਪਦੇ ਪੁੱਤ ਨੂੰ ਇਨਸਾਫ ਚਾਹੁੰਦੀ ਆ। ਜਿੰਨੇ ਮੇਰੇ ਪੁੱਤ ਨੂੰ ਵੱਢਿਆ ਟੁੱਕਿਆ, ਜਿਹੜੇ ਮੇਰੇ ਪੁੱਤ ਨੂੰ ਲੈ ਕੇ ਗਏ ਆ, ਉਹਨਾਂ ਨੂੰ ਪੁੱਛ। ਮੇਰੇ ਪੁੱਤ ਨਾਲ ਧੋਖੇ ਨਾਲ ਲੈ ਕੇ ਗਏ, ਮੇਰੇ ਪੁੱਤ ਨੂੰ ਵੱਢਿਆ।
3 ਦਿਨ ਤੋਂ।
3 ਦਿਨ ਹੋ ਗਏ, ਮੇਰੇ ਪੁੱਤ ਦੀ ਕੋਈ ਸੁਣਵਾਈ ਨਹੀਂ ਹੋਈ।
ਉਹ ਲਾਸ਼ ਸੜਕ ਤੇ ਰੱਖ ਧਰਨਾ ਪ੍ਰਦਰਸ਼ਨ ਕਰਦੇ ਹੋ?
ਹਾਂਜੀ, ਸਾਨੂੰ ਇਨਸਾਫ ਚਾਹੀਦਾ ਮੇਰੇ ਪੁੱਤ ਨੂੰ। ਮੇਰੇ ਪੁੱਤ ਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਦੱਸਿਆ ਜਾਵੇ। ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪਈ।
ਅਸੀਂ ਇੱਥੋਂ ਬਿਧੀਪੁਰ ਤੋਂ ਹੀ ਆ, ਮੈਂ ਉਹਨਾਂ ਦੀ ਤਾਈ ਆ ਕਾਕੇ ਦੀ। ਤੇ ਅਸੀਂ ਓਨਾ ਚਿਰ ਮੁੰਡੇ ਦਾ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਕਾਕੇ ਨੂੰ ਦੁਕਾਨ ਤੋਂ ਉਹਨਾਂ ਨੇ ਫੋਨ ਕਰਕੇ ਤਿੰਨ ਬੰਦੇ ਜਿਹੜੇ ਸੀਗੇ, ਉਹਨਾਂ ਦਾ ਫੋਨ ਨੰਬਰ ਟਰੇਸ ਕਰਨ, ਬੰਦੇ ਚੱਕਣ, FR number ਦੇਣ ਸਾਨੂੰ, ਅਸੀਂ ਹੁਣੇ ਸੰਸਕਾਰ ਕਰ ਦਿੰਨੇ ਉਹ।
ਇਹ ਕਿੱਦਾਂ ਦੀ ਘਟਨਾ ਹੋਈ ਹੈ?
ਸੋਮਵਾਰ ਦੀ ਹੈ, ਸ਼ਾਮ ਨੂੰ 8 ਵਜੇ ਦੀ ਘਟਨਾ ਹੈ, 7:30 8 ਵਜੇ।
ਕੋਈ ਉਹਦੇ ਨਿਸ਼ਾਨ ਵੀ ਹੈਗੇ ਆ ਕੋਈ?
ਸਾਰੇ ਕੁਝ ਉਹਦਾ ਬਿਲਕੁਲ ਪਤਾ ਲੱਗਣ ਦਾ, ਉਹਨੂੰ ਵੱਢਿਆ ਹੋਇਆ, ਜਿੱਦਾਂ ਲੱਤਾਂ ਵੱਢੀਆਂ, ਬਾਹਾਂ ਵੱਢੀਆਂ, ਉਹ ਦੇਖ ਸਕਦੇ ਆ ਸਾਰੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।